ਵੀ ਤੁਸੀਂ ਕਿਸੇ ਦੀ ਵਿਚਾਰਧਾਰਾ ਨੂੰ ਮਾਰ ਨਹੀਂ ਸਕਦੇ। ਤੇ ਉਸ ਨੂੰ ਸਜ਼ਾ ਦਵਾਈ ਗਈ ਜ਼ਹਿਰ ਦਾ ਪਿਆਲਾ ਪੀਣ ਦੀ। ਲੋਕਾਂ ਦੇ ਮਨਾਂ 'ਚ ਵੀ ਅਜੇ ਤੱਕ ਮਹਾਤਮਾ ਬੁੱਧ ਜਿੰਦਾ ਹੈ, ਸਿਰਫ ਭੇਡਾਂ ਦੀ ਕਦਰ ਹੁੰਦੀ ਹੈ। ਉਹਨੇ ਪੱਥਰ ਦੀ ਜਗ੍ਹਾ ਫੁੱਲ ਮਾਰਿਆ ਸੀਗਾ ਤੇ ਉਹ ਉਸ ਟਾਈਮ ਬਹੁਤ ਕੁਰਲਾਇਆ ਸੀਗਾ। ਉਹ ਜਿਹੜੀ ਧੌਣ ਹੈ ਕਿਸੇ ਬਾਂਦਰ ਦੇ ਉੱਪਰ ਲਾ ਕੇ ਪੋਸਟਰ ਛਪਾਏ ਗਏ ਤੇ ਉਹਦਾ ਮਜ਼ਾਕ ਉਡਾਇਆ ਗਿਆ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਆ ਵੀ ਤੁਸੀਂ ਨਾ ਬੰਦੇ ਦੀ ਸੋਚ ਨੂੰ ਖਤਮ ਨਹੀਂ ਕਰ ਸਕਦੇ, ਉਸ ਦੀ ਵਿਚਾਰਧਾਰਾ ਨੂੰ ਖਤਮ ਨਹੀਂ ਕਰ ਸਕਦੇ, ਚਾਹੇ ਉਸ ਬੰਦੇ ਨੂੰ ਤੁਸੀਂ ਜਿੱਦਾਂ ਮਰਜ਼ੀ ਉਹਦਾ ਵਿਰੁੱਧ ਭੰਡੀ ਪ੍ਰਚਾਰ ਕਰਦੇ ਹੋ ਜਾਂ ਉਹਨੂੰ ਜਾਨੋਂ ਖਤਮ ਕਰਦੇ ਹੋ, ਪਰ ਵਿਚਾਰ ਨਹੀਂ ਮਰਦੇ। ਕਿੰਨੇ ਮਹਾਂਪੁਰਸ਼ ਹੋਏ ਆ, ਕਿੰਨੇ ਦਾਰਸ਼ਨਿਕ ਹੋਏ ਆ ਜਿਹੜੇ ਆਪਣੇ ਵਿਚਾਰਾਂ ਕਰਕੇ ਜੀਵਤ ਹੈ, ਅਮਰ ਹੈ ਅਜੇ ਵੀ। ਅਜੇ ਵੀ ਉਹਨਾਂ ਦਾ ਅਸੀਂ ਨਾਂ ਬੜੇ ਸਤਿਕਾਰ ਨਾਲ ਲੈਂਦੇ ਹਾਂ, ਮੰਨਦੇ ਹਾਂ ਉਹਨਾਂ ਨੂੰ। ਤੇ ਅੱਜ ਮੈਂ ਨਾ ਕੁਛ ਦਾਰਸ਼ਨਿਕਾਂ ਦੇ ਵੀ ਨਾਮ ਲਵਾਂਗਾ ਤੇ ਕੁਛ ਮਹਾਂਪੁਰਸ਼ਾਂ ਦੇ, ਕੁਛ ਸਾਰਿਆਂ ਦੇ ਨਹੀਂ ਲੈ ਸਕਦਾ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਜਿੱਦਾਂ socrates ਹੋਇਆ, ਸ਼੍ਰੀ ਗੁਰੂ ਨਾਨਕ ਦੇਵ ਜੀ ਹੋਏ, ਮਹਾਤਮਾ ਬੁੱਧ ਜੀ ਹੋਏ ਜਾਂ ਹੋਰ ਕਈ। ਮੇਰਾ ਨਾਮ Babbu Panesar ਹੈ ਤੇ ਮੇਰੇ ਚੈਨਲ ਦਾ ਨਾਮ Panesar ਹੈ ਤੇ ਕੁਛ ਅਲੱਗ ਜਿਹੇ ਵਿਸ਼ਿਆਂ ਤੇ ਮੈਂ ਵੀਡੀਓ ਬਣਾਉਣਾ ਹੁੰਦਾ ਹਾਂ। ਮੇਰੇ ਵਿਚਾਰ ਹੋ ਸਕਦਾ ਕਿਸੇ ਨਾਲ ਨਾ ਮਿਲਦੇ ਹੋਣ। ਜੇ ਤੁਸੀਂ ਆਪਣੇ ਵਿਚਾਰ ਰੱਖਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਟਿੱਪਣੀ ਆਪਣੀ ਦੇ ਸਕਦੇ ਹੋ, ਤੇ ਉਹ ਵੀ ਸਾਰਥਕ ਸ਼ਬਦਾਂ 'ਚ। ਤੇ ਆਪਾਂ ਅੱਜ ਵੀਡੀਓ ਸ਼ੁਰੂ ਕਰਦੇ ਹਾਂ ਕਿ ਤੁਸੀਂ ਕਿਸੇ ਦੀ ਵਿਚਾਰਧਾਰਾ ਨੂੰ ਮਾਰ ਨਹੀਂ ਸਕਦੇ। ਹੁਣ ਸਭ ਤੋਂ ਪਹਿਲਾਂ ਕਰਦੇ ਹਾਂ socrates ਦੀ ਗੱਲ। socrates ਯੂਨਾਨ ਦੇਸ਼ ਦਾ, ਗ੍ਰੀਸ ਦਾ ਦਾਰਸ਼ਨਿਕ ਸੀ। ਉਹਨੂੰ ਵੀ ਜ਼ਹਿਰ ਦਾ ਪਿਆਲਾ ਪੀਣਾ ਪਿਆ ਸੀ ਕਿਉਂਕਿ ਉਹਨੇ ਨਾ ਪੁਜਾਰੀ ਵਰਗ ਤੇ ਸਿੱਧੀ ਚੋਟ ਲਾਈ ਸੀ। ਉਹ ਅਜੇ ਵੀ ਜਿੰਦਾ ਹੈ ਸਾਡੇ ਵਿੱਚ, ਅਸੀਂ ਯਾਦ ਤਾਂ ਹੀ ਕਰਦੇ ਹਾਂ ਜੇ ਉਹ 'ਚ ਕੋਈ ਖਾਸ ਗੱਲ ਸੀਗੀ। ਉਹਨੇ ਸੂਰਜ ਨੂੰ ਅੱਗ ਦਾ ਗੋਲਾ ਕਿਹਾ ਸੀਗਾ, ਚੰਦਰਮਾ ਨੂੰ ਪੱਥਰ ਕਿਹਾ ਸੀਗਾ ਤੇ ਹੋਰ ਕਈ ਵਿਚਾਰ ਸੀਗੇ ਉਹਦੇ ਇਨਕਲਾਬੀ। ਤੇ ਉਸ ਜ਼ਮਾਨੇ ਦੇ ਵਿੱਚ ਗ੍ਰੀਸ ਦੇ ਵਿੱਚ ਸੂਰਜ ਤੇ ਚੰਦਰਮਾ ਨੂੰ ਦੇਵਤਿਆਂ ਦੀ ਤਰ੍ਹਾਂ ਪੂਜਦੇ ਹੁੰਦੇ ਸੀ ਤੇ ਪੁਜਾਰੀ ਵਰਗ ਨੂੰ ਨੇ ਇਹ ਇਲਜ਼ਾਮ ਲਾਇਆ ਕਿ ਸਾਡੇ ਦੇਵਤਿਆਂ ਦਾ ਅਪਮਾਨ ਕੀਤਾ ਹੈ ਤੇ ਇਹ ਬੰਦਾ ਨੌਜਵਾਨਾਂ ਨੂੰ ਗੁੰਮਰਾਹ ਕਰ ਰਿਹਾ ਹੈ।
ਕਿਉਂਕਿ ਪੁਜਾਰੀ ਵਰਗ ਨੂੰ ਆਪਣੀ ਦੁਕਾਨਦਾਰੀ ਬੰਦ ਹੋਣ ਦਾ ਖਤਰਾ ਪੈਦਾ ਹੋ ਗਿਆ ਤੇ ਉਸ ਨੂੰ ਸਜ਼ਾ ਦਵਾਈ ਗਈ ਜ਼ਹਿਰ ਦਾ ਪਿਆਲਾ ਪੀਣ ਦੀ, ਜਿਹੜਾ ਉਹਨੇ ਬਿਨਾਂ ਝਿਜਕ ਦੇ ਪੀ ਲਿਆ, ਚਾਹੇ ਉਹ ਬੇਕਸੂਰ ਸੀਗਾ, ਪਰ ਉਹਦੇ ਵਿਚਾਰ, ਉਹਦੀਆਂ ਗੱਲਾਂ ਹਜੇ ਤੱਕ ਜਿੰਦਾ ਹੈ। ਸੋ ਇਹੀ ਗੱਲ ਹੈ ਵੀ ਤੁਸੀਂ ਮਾਰ ਨਹੀਂ ਸਕਦੇ ਕਿਸੇ ਦੇ ਵਿਚਾਰਾਂ ਨੂੰ। ਹੁਣ ਗੱਲ ਕਰਦੇ ਹਾਂ ਜੀ ਮਹਾਤਮਾ ਬੁੱਧ ਜੀ। ਮਹਾਤਮਾ ਬੁੱਧ ਦਾ ਵੀ ਬਹੁਤ ਵਿਰੋਧ ਹੋਇਆ ਸੀ, ਉਹਨਾਂ ਤੇ ਪੱਥਰ ਵੀ ਮਾਰੇ ਗਏ ਤਾਂ ਹੋਰ ਵੀ ਕਈ ਤਰੀਕਿਆਂ ਨਾਲ ਵਿਰੋਧ ਹੋਇਆ ਸੀ, ਕਿਉਂਕਿ ਉਹਨਾਂ ਦੇ ਜੋ ਵਿਚਾਰ ਸੀਗੇ ਉਹ ਵੀ ਇਨਕਲਾਬੀ ਸੀਗੇ ਉਸ ਜ਼ਮਾਨੇ ਦੇ ਹਿਸਾਬ ਨਾਲ, ਅੱਜ ਤੋਂ ਤਕਰੀਬਨ ਤਿੰਨ ਕੁ ਹਜ਼ਾਰ ਸਾਲ ਕਹਿ ਸਕਦੇ ਹਾਂ। ਉਹ ਵੀ ਜਾਤ ਪਾਤ ਦੇ ਵਿਰੋਧੀ ਸੀਗੇ, ਮਤਲਬ ਜੋ ਸਮਾਜ 'ਚ ਵੰਡੀਆਂ ਪਾਈਆਂ ਗਈਆਂ ਸੀਗੀਆਂ ਆਪਣੇ ਫਾਇਦੇ ਲਈ ਕੁਝ ਲੋਕਾਂ ਨੇ, ਉਹਦਾ ਵਿਰੋਧ ਕਰਦੇ ਸੀਗੇ। ਜਾਂ ਧਰਮ ਦੇ ਨਾਮ ਤੇ ਜੋ ਕਰਮਕਾਂਡ ਹੁੰਦੇ ਸੀਗੇ, ਚਾਹੇ ਉਹ ਜਾਨਵਰਾਂ ਦੀ ਬਲੀ ਹੋਵੇ, ਉਹਨਾਂ ਚੀਜ਼ਾਂ ਦਾ ਉਹਨੇ ਧਾਰਮਿਕ ਕੁਰੀਤੀਆਂ ਦਾ ਵਿਰੋਧ ਕੀਤਾ। ਜੀਵਨ ਜਾਚ ਸਿਖਾਉਣ ਵਾਲੇ ਉਪਦੇਸ਼ ਦਿੱਤੇ ਹੈ, ਸਿੱਖਿਆਵਾਂ ਦਿੱਤੀਆਂ ਹੈ, ਜਿੱਦਾਂ ਚੰਗੇ ਕਰਮ ਕਰਨਾ, ਮਤਲਬ ਜੀਵਨ ਦੇ ਨਾਲ ਸੰਬੰਧਿਤ ਕਿਸ ਤਰ੍ਹਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਵਧੀਆ ਸੁਧਾਰ ਲਿਆ ਸਕਦੇ ਆ। ਭਾਵੇਂ ਪੂਰੇ ਮਹਾਦੀਪ ਚੋਂ, ਭਾਰਤੀ ਮਹਾਦੀਪ ਚੋਂ ਬੁੱਧ ਧਰਮ ਖਤਮ ਹੋ ਗਿਆ ਹੈ ਜਾਂ ਕਿਸੇ ਸਾਜ਼ਿਸ਼ ਤਹਿਤ ਖਤਮ ਕਰ ਦਿੱਤਾ ਗਿਆ, ਪਰ ਵਿਚਾਰ ਹਜੇ ਜਿੰਦਾ ਹੈ। ਲੋਕਾਂ ਦੇ ਮਨਾਂ 'ਚ ਨਹੀਂ ਹਜੇ ਤੱਕ ਮਹਾਤਮਾ ਬੁੱਧ ਜਿੰਦਾ ਹੈ, ਉਹਦੇ ਵਿਚਾਰ ਜਿੰਦਾ ਹੈ। ਤੇ ਇਸੇ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨੇ ਵੀ ਆਪਣੀ ਇੱਕ ਵੱਖਰੀ ਵਿਚਾਰਧਾਰਾ ਪ੍ਰਗਟ ਕੀਤੀ ਸੀ। ਉਹਨੇ ਵੀ ਜਿਹੜੇ ਧਾਰਮਿਕ ਕੁਰੀਤੀਆਂ ਸੀਗੀਆਂ ਉਹਨਾਂ ਦਾ ਪੁਰਜੋਰ ਖੰਡਨ ਕੀਤਾ ਸੀਗਾ, ਚਾਹੇ ਉਹ ਅੰਧ ਵਿਸ਼ਵਾਸ ਹੋਣ। ਉਹਨੇ ਕਿਹਾ ਸੀਗਾ ਵੀ ਰੱਬ ਇੱਕ ਹੈ, ਸਰਬ ਵਿਆਪੀ ਹੈ ਰੱਬ। ਚਾਹੇ ਉਹਨੇ ਹਰਿਦੁਆਰ 'ਚ ਜਾ ਕੇ ਪਾਣੀ ਬਾਕੀ ਲੋਕ ਸੂਰਜ ਵਾਲੇ ਪਾਸੇ ਨੂੰ ਦੇ ਰਹੇ ਸੀ ਪਾਣੀ, ਉਹ ਪੰਜਾਬ ਦੇ ਪਿੰਡਾਂ ਖੇਤਾਂ ਵੱਲ ਨੂੰ ਦੇਣ ਲੱਗ ਪਏ ਸੀਗੇ। ਅਲੱਗ-ਅਲੱਗ ਤਰੀਕੇ ਨਾਲ ਉਹਨੇ ਦੱਸਿਆ ਨਾ, ਚਾਹੇ ਕਾਬਾ ਮੱਕਾ ਜਾ ਕੇ ਉਹਨੇ ਦੱਸਿਆ ਵੀ ਰੱਬ ਹਰ ਇੱਕ ਪਾਸੇ ਹੈ, ਜਿੱਧਰ ਮਰਜ਼ੀ ਮਤਲਬ ਪੈਰ ਕੀਤੇ ਸੀਗੇ, ਉਹਨਾਂ ਦਾ ਵਿਰੋਧ ਕੀਤਾ ਸੀਗਾ ਵੀ ਤੁਸੀਂ ਮੱਕੇ ਮੱਕਾ ਸ਼ਰੀਫ ਵੱਲ ਪੈਰ ਕੀਤੇ ਹੈ, ਤੇ ਉੱਥੇ ਉਹਨੇ ਇਹੀ ਦੱਸਿਆ ਸੀਗਾ ਵੀ ਰੱਬ ਹਰ ਪਾਸੇ ਹੈ, ਤੁਸੀਂ ਕਿੱਧਰ ਮੇਰੇ ਜਿੱਧਰ ਰੱਬ ਹੈ ਨਹੀਂ ਉੱਧਰ ਪੈਰ ਕਰਦੇ ਹੋ। ਚਾਹੇ ਉਹ ਪੁਰੀ ਗਏ ਸੀਗੇ, ਉੱਥੇ ਉਹਨੇ ਦੱਸਿਆ ਵੀ ਜਿਹੜੀ ਤੁਸੀਂ ਆਰਤੀ ਕਰਦੇ ਹੈ ਦੁਨਿਆਵੀ ਹੈ, ਜਿਹੜੀ ਰੱਬ ਦੀ ਅਸਲੀ ਆਰਤੀ ਹੈ ਉਹ ਹੋ ਰਹੀ ਹੈ, ਉਹ ਕਦੇ ਬੰਦ ਨਹੀਂ ਹੁੰਦੀ। ਉਹ ਤੁਸੀਂ ਸ਼ਬਦ ਸੁਣਿਆ ਹੋਵੇਗਾ ਕੀਰਤਨ ਸੋਹਲਾ ਜਦੋਂ ਤੁਸੀਂ ਪਾਠ ਕਰਦੇ ਆ ਉਸ ਦੇ ਵਿੱਚ ਆਉਂਦਾ ਹੈ। ਚਾਹੇ ਉਹਨਾਂ ਨੇ ਬਥੇਰਾ ਜ਼ੋਰ ਲਾਇਆ ਲੋਕਾਂ ਨੂੰ ਝੂਠੇ ਕਰਮਕਾਂਡਾਂ ਚੋਂ ਬਾਹਰ ਕੱਢਣ ਦਾ। ਪਰ ਕੀ ਕਰ ਸਕਦੇ ਹਾਂ, ਜਦ ਲੋਕ ਫਸੇ ਹੋਏ ਆ, ਹਜੇ ਵੀ ਫਸੇ ਹੋਏ ਆ, ਕੁਛ ਨਹੀਂ ਕਹਿ ਸਕਦੇ। ਇਸ ਕਰਕੇ ਉਹਨਾਂ ਦੀ ਵਿਚਾਰਧਾਰਾ ਹਜੇ ਤੱਕ ਸੱਚ ਹੈ, ਮਤਲਬ ਜਿੰਦਾ ਹੈ, ਉਹ ਅਮਰ ਹੈ, ਅਜੇ ਵੀ ਕੋਈ ਉਸ ਨੂੰ ਝੁਠਲਾ ਨਹੀਂ ਸਕਦਾ, ਸੱਚ ਹੈ। ਬਾਕੀ ਨਾ ਰਾਜਨੀਤੀ ਤੇ ਧਰਮ ਦੇ ਵਿੱਚ ਸਿਰਫ ਭੇਡਾਂ ਦੀ ਕਦਰ ਹੁੰਦੀ ਹੈ, ਉਹਨਾਂ ਭੇਡਾਂ ਦੀ ਜਿਹੜੀਆਂ ਅੱਖਾਂ ਬੰਨ੍ਹ ਕੇ ਮਗਰ ਮਗਰ ਤੁਰਦੀਆਂ ਰਹਿਣ, ਚਾਹੇ ਉਹ ਜਿਹੜੀ ਰੀਤ ਹੋਵੇ ਉਹ ਕੁਰੀਤੀ ਹੋਵੇ, ਕਰਮਕਾਂਡ ਹੋਵੇ ਝੂਠਾ, ਪਰ ਉਹ ਅੱਖਾਂ ਬੰਨ੍ਹ ਕੇ ਜਿਹੜੇ ਮਗਰ ਤੁਰਦੇ ਆ ਉਹਨਾਂ ਦੀ ਕਦਰ ਹੁੰਦੀ ਹੈ। ਜਿਹੜਾ ਬੰਦਾ ਸਵਾਲ ਪੁੱਛਦਾ ਹੈ ਜਾਂ ਤਰਕ ਕਰਦਾ ਹੈ, ਉਹਦਾ ਹਸ਼ਰ ਤੋਂ ਹੀ ਦੇਖ ਲਓ ਕੀ ਹੁੰਦਾ ਹੈ, socrates ਨਾਲ ਕੀ ਹੋਇਆ ਜਾਂ ਹੋਰ ਪਤਾ ਨਹੀਂ ਕਿੰਨਿਆਂ ਨਾਲ ਕੀ ਹੋਇਆ, ਉਹ ਸਿਰਫ ਸਵਾਲ ਪੁੱਛਣ ਕਰਕੇ। ਕਿਉਂਕਿ ਜਦੋਂ ਰਾਜਨੀਤੀ ਤੇ ਧਰਮ ਇਕੱਠੇ ਮਿਲ ਜਾਂਦੇ ਆ ਨਾ, ਫਿਰ ਪਾਵਰਫੁਲ ਹੋ ਜਾਂਦੇ ਬਹੁਤ। ਹੁਣ ਗੱਲ ਕਰਦੇ ਆ ਅਸੀਂ ਮਨਸੂਰ ਦੀ। ਮਨਸੂਰ ਤੁਸੀਂ ਜਾਣਦੇ ਹੋਣੇ ਆ, ਮਨਸੂਰ ਦਾ ਕਿੱਸਾ ਈਰਾਨ ਦਾ ਸੀਗਾ, ਫਾਰਸ ਜਿਹੜਾ ਸੂਬਾ ਹੈ ਉੱਥੋਂ ਦਾ। ਉਹਨੇ ਇੱਕ ਨਾਅਰਾ ਦਿੱਤਾ ਸੀਗਾ ਅਨਲ ਹੱਕ, ਇਹਦਾ ਮਤਲਬ ਹੈਗਾ ਮੈਂ ਸੱਚਾ, ਮੈਂ ਸੱਚ ਹਾਂ, ਮੈਂ ਸੱਚਾਈ ਹਾਂ। ਤੇ ਉਸ ਸਮੇਂ ਦੇ ਜਿਹੜਾ ਉਸ ਇਲਾਕੇ ਦਾ ਜੋ ਕੁਝ ਵੀ ਸ਼ਾਸਕ ਹੋਏਗਾ ਜਾਂ ਉੱਥੇ ਦੇ ਹੋਰ ਮੋਹਤਬਰ ਬੰਦੇ ਹੋਣਗੇ, ਉਹਨੇ ਕਿਹਾ ਵੀ ਇਹ ਕੁਫਰ ਤੋਲ ਰਿਹਾ ਹੈ, ਇਹ ਕਹਿੰਦਾ ਕਹਿ ਰਿਹਾ ਮੈਂ ਰੱਬ ਹਾਂ, ਜਦ ਕਿ ਉਹ ਕਹਿਣਾ ਚਾਹੁੰਦਾ ਸੀਗਾ ਵੀ ਅਨਲ ਹੱਕ, ਮਤਲਬ ਆਪਣੀ ਹਉਮੈ ਮਾਰ ਕੇ ਕਹਿਣਾ ਚਾਹੁੰਦਾ ਸੀਗਾ ਵੀ ਮੈਂ ਤੇ ਰੱਬ ਇੱਕੋ ਹੀ ਆ। ਤੇ ਉਸ ਨੂੰ ਵੀ ਕਹਿੰਦੇ ਆ ਨੌ ਸੌ ਬਾਈ ਈਸਵੀ ਦੇ ਵਿੱਚ ਸੂਲੀ ਤੇ ਚਾੜ੍ਹ ਦਿੱਤਾ ਸੀਗਾ ਤੇ ਉਹਦੇ ਪੱਥਰ ਵੀ ਮਾਰੇ ਸੀ। ਤੁਸੀਂ ਸੁਣੀ ਹੋਣੀ ਗੱਲ ਵੀ ਉਹਦਾ ਕੋਈ ਖਾਸ ਬੰਦਾ ਸੀਗਾ, ਬਾਕੀ ਸਾਰੇ ਸ਼ਹਿਰ ਵਾਲੇ ਉਹਦੇ ਪੱਥਰ ਮਾਰ ਰਹੇ ਸੀਗੇ, ਉਹਦਾ ਖਾਸ ਬੰਦਾ ਸੀਗਾ ਜਿੰਨਾ ਉਹਦਾ ਬਹੁਤ ਪਿਆਰ ਸੀਗਾ, ਉਹਨੇ ਪੱਥਰ ਦੀ ਜਗ੍ਹਾ ਫੁੱਲ ਮਾਰਿਆ ਸੀਗਾ ਤੇ ਉਹ ਉਸ ਟਾਈਮ ਬਹੁਤ ਕੁਰਲਾਇਆ ਸੀਗਾ। ਪੱਥਰ ਮਾਰੇ ਤੇ ਨਹੀਂ ਉਹ ਰੋਇਆ, ਪਰ ਉਹਦੇ ਫੁੱਲ ਮਾਰੇ ਤੇ ਰੋਇਆ ਸੀਗਾ। ਇਹ ਮੈਂ ਮਨਸੂਰ ਦੀ ਨਾ ਵੀਡੀਓ ਅਲੱਗ ਤੇ ਵੀ ਤੁਹਾਨੂੰ ਦੱਸੂਗਾ। ਉਹ ਪੱਥਰ ਉਹ ਕਿਉਂ ਰੋਇਆ, ਉਹ ਕਹਿੰਦਾ ਬਾਕੀ ਤਾਂ ਮੈਂ ਸਮਝ ਗਿਆ ਵੀ ਪੱਥਰ ਮਾਰੇ ਇਹਨਾਂ ਦੇ ਸਮਝ ਨਹੀਂ ਆਈ ਮੇਰੀ ਗੱਲ, ਪਰ ਤੂੰ ਫੁੱਲ ਕਿਉਂ ਮਾਰਿਆ, ਤੇਰੀ ਸਮਝ ਕਿਉਂ ਨਹੀਂ ਆਈ ਗੱਲ, ਤੈਨੂੰ ਫੁੱਲ ਵੀ ਨਹੀਂ ਮਾਰਨਾ ਚਾਹੀਦਾ ਸੀਗਾ।
ਵਧੀਆ ਹੈ ਇਹ ਇਹ ਮਨਸੂਰ ਦਾ ਕਿੱਸਾ ਸੁਣਿਓ, ਬਹੁਤ ਵਧੀਆ ਹੈ, ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਅਲੱਗ ਤੇ ਵੀਡੀਓ ਬਣਾਵਾਂਗਾ ਮੈਂ ਮਨਸੂਰ ਤੇ। ਤੇ ਹੁਣ ਮੈਂ ਹੁਣ ਤੁਹਾਨੂੰ ਦੱਸਾਂ ਵੀ ਅੱਗੇ ਜਿਹੜਾ ਪੁਜਾਰੀ ਵਰਗ ਹੈ, ਉਹ ਨਵੀਂ ਚੀਜ਼, ਕੋਈ ਨਵੀਂ ਵਿਚਾਰਧਾਰਾ ਜਾਂ ਨਵੀਂ ਕੋਈ ਵੀ ਖੋਜ ਹੁੰਦੀ ਹੈ, ਉਹਨੂੰ ਐਕਸੈਪਟ ਨਹੀਂ ਸੀ ਕਰਦੇ, ਉਹਦਾ ਵਿਰੋਧ ਜ਼ਰੂਰ ਕਰਦੇ ਹੁੰਦੇ ਸੀ ਪਹਿਲਾਂ, ਚਾਹੇ ਉਹ ਕੋਪਰਨਿਕਸ ਹੋਵੇ ਚਾਹੇ ਗਲੈਲੀਓ ਹੋਵੇ, ਜਿਹਨੇ ਦੱਸਿਆ ਸੀਗਾ ਵੀ ਧਰਤੀ ਗੋਲ ਹੈ ਤੇ ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ, ਨਾ ਕਿ ਸੂਰਜ ਧਰਤੀ ਦੇ ਦੁਆਲੇ ਘੁੰਮਦਾ ਹੈ। ਉਸ ਸਮੇਂ ਜੋ ਸੀਗਾ ਧਰਮ ਨੇ ਜੋ ਦੱਸਿਆ ਸੀਗਾ ਈਸਾਈ ਧਰਮ ਦੇ ਵਿੱਚ ਵੀ ਧਰਤੀ ਫਲੈਟ ਹੈ ਤੇ ਸੂਰਜ ਧਰਤੀ ਦੁਆਲੇ ਘੁੰਮਦਾ ਹੈ, ਜੋ ਧਰਮ ਦੇ ਵਿੱਚ ਲੋਕਾਂ ਨੂੰ ਫੈਲਾਇਆ ਗਿਆ ਸੀ, ਜੋ ਲੋਕੀ ਸੱਚ ਮੰਨਦੇ ਸੀ। ਤੇ ਇੰਨਾ ਕੁਝ ਕਹਿਣ ਲਈ ਨਾ ਇਸ ਖੋਜ ਲਈ ਸਜ਼ਾਵਾਂ ਵੀ ਦਿੱਤੀਆਂ ਹੈ, ਧਰਮ ਕੋੜੇ ਮਾਰੇ ਹੈ, ਕਈ ਕੁਛ ਕੈਦ ਵੀ ਕੀਤਾ ਗਿਆ ਹੈ, ਪਰ ਜੋ ਸੱਚਾਈ ਹੈ ਉਹ ਤਾਂ ਸਾਹਮਣੇ ਹੈ। ਹੁਣ ਸਾਰੇ ਸਾਰਿਆਂ ਨੂੰ ਪਤਾ ਵੀ ਧਰਤੀ ਗੋਲ ਹੈ। ਤੇ ਅਸਲ ਦੇ ਵਿੱਚ ਉਹ ਪੁਜਾਰੀਆਂ ਨੂੰ ਆਪਣੇ ਜੋ ਫੈਲਾਇਆ ਗਿਆ ਭਰਮ, ਉਹਦਾ ਪਰਦਾਫਾਸ਼ ਹੋਣ ਦਾ ਨਾ ਡਰ ਸਤਾਉਣ ਲੱਗ ਪੈਂਦਾ ਹੈ, ਤੇ ਫਿਰ ਉਹ ਸਜ਼ਾਵਾਂ ਦਵਾਉਂਦੇ ਆ ਜਿਹੜਾ ਬੰਦਾ ਕੋਈ ਨਵੀਂ ਚੀਜ਼ ਲੈ ਕੇ ਆਉਂਦਾ ਹੈ। ਤੇ ਆਖਰ 'ਚ ਨਾ ਮੈਂ ਗੱਲ ਕਰਾਂਗਾ ਡਾਰਵਿਨ ਦੀ। ਡਾਰਵਿਨ ਨੇ ਮਨੁੱਖ ਦੀ ਉਤਪਤੀ ਦੀ ਥਿਊਰੀ ਪੇਸ਼ ਕੀਤੀ ਸੀ। ਚਲੋ ਜਿਹੜੀ ਉਹਨੇ ਥਿਊਰੀ ਪੇਸ਼ ਕੀਤੀ, ਉਹਨੇ ਜੋ ਫੋਸਿਲ ਜੋ ਪੁਰਾਣੇ ਮਿਲੇ ਹੈਗੇ ਆ, ਪਿੰਜਰ ਮਿਲੇ ਆ ਜਾਂ ਕੋਈ ਹੋਰ ਇਹੋ ਜਿਹੇ ਸਬੂਤ ਮਿਲੇ ਆ, ਉਹਨਾਂ ਦੇ ਹਿਸਾਬ ਨਾਲ ਉਹਨੇ ਆਪਣੀ ਥਿਊਰੀ ਪੇਸ਼ ਕੀਤੀ ਸੀਗੀ। ਹਾਂ, ਹੋ ਸਕਦਾ ਵੀ ਉਹਦੀ ਥਿਊਰੀ 'ਚ ਤਰੁੱਟੀਆਂ ਵੀ ਹੋਣ, ਅੱਗੇ ਤੋਂ ਅੱਗੇ ਕੋਈ ਨਵੀਂ ਥਿਊਰੀ ਆਉਂਦੀ ਹੈ ਤਾਂ ਉਹਨੂੰ ਐਕਸੈਪਟ ਕੀਤਾ ਜਾਵੇ, ਜਦ ਕਿ ਹਜੇ ਵੀ ਡਾਰਵਿਨ ਦੀ ਥਿਊਰੀ ਨੂੰ ਹੀ ਪੜ੍ਹਾਇਆ ਜਾਂਦਾ ਹੈ। ਪਰ ਉਸ ਜ਼ਮਾਨੇ 'ਚ ਕੀ ਹੋਇਆ, ਜਿਸ ਅਠਾਰ੍ਹਵੀਂ ਸਦੀ 'ਚ ਜਦੋਂ ਉਹਨੇ ਥਿਊਰੀ ਪੇਸ਼ ਕੀਤੀ, ਉਹਦਾ ਬਹੁਤ ਵਿਰੋਧ ਹੋਇਆ। ਵਿਰੋਧ ਤੁਹਾਨੂੰ ਪਤਾ ਕਿ ਨਹੀਂ ਕੀਤਾ ਆ, ਦੱਸਣ ਦੀ ਲੋੜ ਨਹੀਂ। ਪੂਰੇ ਕਹਿੰਦੇ ਵੀ ਮੇਰੇ ਖਿਆਲ ਇੰਗਲੈਂਡ ਦਾ ਹੀ ਸੀ, ਹਾਂ ਇੰਗਲੈਂਡ ਦਾ ਹੀ ਸੀ। ਉਹਦਾ ਵਿਰੋਧ ਇਸ ਤਰ੍ਹਾਂ ਕੀਤਾ ਗਿਆ, ਪੂਰੇ ਸ਼ਹਿਰਾਂ ਦੇ ਵਿੱਚ ਨਾ ਡਾਰਵਿਨ ਦੇ ਫੋਟੋ ਜਿਹੜੀ ਧੌਣ ਹੈ ਕਿਸੇ ਬਾਂਦਰ ਦੇ ਉੱਪਰ ਲਾ ਕੇ ਪੋਸਟਰ ਛਪਾਏ ਗਏ ਤੇ ਉਹਦਾ ਮਜ਼ਾਕ ਉਡਾਇਆ ਗਿਆ ਉਹਦੀ ਥਿਊਰੀ ਦਾ। ਪਰ ਸੱਚ ਕੀ ਹੈ, ਅੱਜ ਕੱਲ੍ਹ ਕੀ ਪੜ੍ਹਾਇਆ ਜਾਂਦਾ? ਡਾਰਵਿਨ ਦੀ ਥਿਊਰੀ ਪੜ੍ਹਾਈ ਜਾਂਦੀ ਹੈ, ਨਾ ਕਿ ਕਿਸੇ ਧਰਮਾਂ ਦੇ। ਹਰੇਕ ਧਰਮ ਦਾ ਆਪਣਾ ਆਪਣਾ ਮਨੁੱਖ ਦੀ ਉਤਪਤੀ ਦਾ ਨਜ਼ਰੀਆ ਹੈ ਜਾਂ ਵਿਚਾਰ ਹੈ, ਕਿਉਂਕਿ ਜਿਹੜੇ ਇਬਰਾਹਿਮਿਕ ਧਰਮ ਹੈ ਇਹਨਾਂ ਦਾ ਅਲੱਗ ਹੈ, ਹਿੰਦੂ ਧਰਮ ਦਾ ਅਲੱਗ ਹੈ, ਚਾਈਨੀਜ਼ ਦਾ ਅਲੱਗ ਹੈ, ਹੋਰ ਬਾਕੀ ਧਰਮਾਂ ਦੇ ਸਾਰਿਆਂ ਦੇ ਅਲੱਗ-ਅਲੱਗ ਵਿਚਾਰਧਾਰਾ ਹੈ। ਪਰ ਪੜ੍ਹਾਇਆ ਕੀ ਜਾਂਦਾ? ਡਾਰਵਿਨ ਦਾ, ਕਿਉਂਕਿ ਉਹ ਸਬੂਤਾਂ ਤੇ ਤਰਕਾਂ ਤੇ ਆਧਾਰਿਤ ਹੈ, ਨਾ ਕਿ ਕਾਲਪਨਿਕ ਚੀਜ਼ਾਂ ਤੇ। ਹਾਲੇ ਵੀ ਲੋਕ ਉਹ ਪੁਰਾਣੇ ਰੂੜੀਵਾਦੀ ਵਿਚਾਰਾਂ ਨੂੰ ਮੰਨਦੇ ਹੈ, ਤੇ ਜਿਹੜੇ ਜਿੰਨੇ ਵੀ ਮਹਾਂਪੁਰਸ਼ ਹੋਏ ਹੈ ਜਾਂ ਦਾਰਸ਼ਨਿਕ ਹੋਏ ਹੈ ਜਾਂ ਖੋਜੀ ਹੋਏ ਹੈ, ਜੋ ਉਹ ਦੱਸ ਕੇ ਗਏ ਹੈ, ਜੋ ਉਹਨਾਂ ਦੀ ਵਿਚਾਰਧਾਰਾ ਦੱਸ ਕੇ ਗਏ ਹੈ, ਉਹਨਾਂ ਨੂੰ ਹਜੇ ਵੀ ਨਹੀਂ ਮੰਨਦੇ ਲੋਕ, ਮੰਨਣਗੇ ਵੀ ਨਹੀਂ। ਜਿਹੜੇ ਨਹੀਂ ਮੰਨਦੇ ਆ ਨਾ, ਜੇ ਅਸਲ ਦੇ ਵਿੱਚ ਹੁੰਦਾ ਹੈ ਪੜ੍ਹਾਈ ਲਿਖਾਈ ਇਹ ਬਹੁਤ ਜ਼ਰੂਰੀ ਹੈ। ਦੁਨੀਆ 'ਚ ਕੀ ਵਾਪਰ ਰਿਹਾ, ਕੀ ਵਾਪਰੇਗਾ, ਜਾਂ ਇਹ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਜਦ ਤੱਕ ਇਹ ਦੁਨੀਆ ਰਹੇਗੀ, ਨਵੇਂ ਨਵੇਂ ਵਿਚਾਰ ਆ ਜਾ ਆਣ ਆਉਂਦੇ ਰਹਿਣਗੇ, ਬਦਲਦਾ ਰਹੇਗਾ ਸਭ ਕੁਝ, ਤੇ ਵਿਰੋਧ ਵੀ ਪੁਰਾਣੇ ਰੂੜੀਵਾਦੀ ਲੋਕ ਵਿਰੋਧ ਵੀ ਕਰਦੇ ਰਹਿਣਗੇ, ਪਰ ਵਿਚਾਰ ਨਹੀਂ ਮਰਨਗੇ। ਚਾਹੇ ਝੂਠ ਜਿੰਨਾ ਮਰਜ਼ੀ ਹਾਵੀ ਹੋ ਜਾਵੇ, ਜਿੰਨਾ ਮਰਜ਼ੀ ਭਾਰੂ ਹੋ ਜਾਵੇ, ਤੁਸੀਂ ਵਿਚਾਰਾਂ ਦਾ ਕਤਲ ਨਹੀਂ ਕਰ ਸਕਦੇ। ਸੋ ਇਹ ਸੀਗੀ ਮੇਰੀ ਵੀਡੀਓ। ਅਗਲੀ ਵੀਡੀਓ ਉਮੀਦ ਹੈ ਭਈ ਮੇਰੀ socrates ਬਾਰੇ ਹੋਏਗੀ ਤੇ ਮਨਸੂਰ ਬਾਰੇ ਵੀ ਮੈਂ ਬਣਾ ਸਕਦਾ ਹਾਂ। ਮੈਨੂੰ ਥੋੜ੍ਹਾ ਜਿਹਾ ਉਹਨਾਂ ਦੀ ਇਨਫੋਰਮੇਸ਼ਨ ਥੋੜ੍ਹੀ ਜਿਹੀ ਪਰਪੱਕ ਹੋ ਜਾਵੇ ਤਾਂ ਵਧੀਆ ਗੱਲ ਹੈ, ਨਹੀਂ ਤਾਂ ਮੈਨੂੰ ਕਮੈਂਟ ਆਣੇ ਸ਼ੁਰੂ ਹੋ ਜਾਂਦੇ ਆ ਵੀ ਤੁਹਾਨੂੰ ਤੁਸੀਂ ਆਹ ਨਹੀਂ ਦੱਸਿਆ, ਆਹ ਦੱਸਣਾ ਸੀ, ਆਹ ਦੱਸਣਾ ਸੀਗਾ। ਸੋ ਇਹ ਮੈਂ ਧਿਆਨ ਰੱਖਦਾ ਹਾਂ ਥੋੜ੍ਹਾ ਜਿਹਾ, ਜ਼ਰੂਰੀ ਹੈ। ਤੇ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਜ਼ਰੂਰ ਦੇਖਿਓ, ਦੱਸਿਓ। ਧੁੱਪ ਮੇਰੇ ਚਿਹਰੇ ਤੇ ਆਣੀ ਸ਼ੁਰੂ ਹੋ ਗਈ ਹੈ, ਤੁਸੀਂ ਦੇਖ ਲਿਆ ਹੈ। ਤੇ ਇਸ ਟਾਈਮ ਬਹੁਤ ਛੇਤੀ ਹਾਲਾਤ ਬਦਲ ਰਹੇ ਆ, ਸੂਰਜ ਇੱਕਦਮ ਆ ਰਿਹਾ, ਮੈਨੂੰ ਗਰਮੀ ਲੱਗ ਰਹੀ ਹੈ। ਹੁਣ ਮੈਂ ਸਵੇਰ ਦਾ ਟਾਈਮ ਹੈ, ਮੈਂ ਹੁਣ ਵੀਡੀਓ ਇੱਥੇ ਸਮਾਪਤ ਕਰਾਂਗਾ। ਵੀਡੀਓ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਆਪਣੀਆਂ ਟਿੱਪਣੀਆਂ ਜ਼ਰੂਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਤੇ ਰੱਬ ਰਾਖਾ, ਮਿਲਦੇ ਹਾਂ, ਖੁਸ਼ ਰਹੋ, ਸਲਾਮਤ ਰਹੋ।